ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਗੱਲ ਲੋਕਾਂ ਨੂੰ ਲੱਗੀ ਵੀ ਹੈ, ਸੰਗਤਾਂ ਨੂੰ ਲੱਗੀ ਵੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਨੇ ਕੁਝ ਐਲਾਨ ਕੀਤਾ ਹੈ, ਬਸੰਤੀ ਰੰਗ ਤੇ ਨਾਲ ਹੀ ਸਮਰਾਈ ਰੰਗ, ਜਿਹਨੂੰ ਨੀਲਾ ਰੰਗ ਵੀ ਕਹਿ ਦਿੰਦਾ ਹੈ। ਅੱਜ ਜਿੰਨੇ ਵੀ ਨਿਹੰਗਾਂ ਸਿੰਘਾਂ ਦਲ ਪੰਥਾਂ ਦੇ ਨਿਸ਼ਾਨ ਸਾਹਿਬ ਜਿੱਥੇ ਵੀ ਅਸਥਾਨ ਹੈ, ਉੱਥੇ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਹਨ। ਜਿੱਥੇ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਅਸਥਾਨ ਹੈ, ਜਿੱਥੇ ਵੀ ਪੰਜਾਬ ਦੇ ਵਿੱਚ, ਉੱਥੇ ਨੀਲੇ ਰੰਗ ਦੇ ਹੀ ਨਿਸ਼ਾਨ ਸਾਹਿਬਾਂ ਨੂੰ ਪੁਸ਼ਾਕੇ ਝੁਲਾਏ ਜਾਂਦੇ ਹਨ। ਮੈਂ ਬੇਨਤੀ ਕਰਾਂ ਕਿ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਸਾਹਿਬ ਹਨ, ਉਹਨਾਂ ਤੇ ਵੀ ਨੀਲੇ ਰੰਗ ਦੇ ਪੁਸ਼ਾਕੇ ਜਿਹੜੇ ਆ ਉਹ ਝੁਲਾਏ ਚਾਹੀਦੇ ਹਨ। ਫਿਰ ਨਾਲ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ, ਸਾਂਝੀਵਾਲਤਾ ਦਾ ਉਪਦੇਸ਼ ਜਿੱਥੋਂ ਜਾਰੀ ਹੁੰਦਾ ਹੈ, ਹੁਕਮਨਾਮੇ ਜਾਰੀ ਹੁੰਦੇ ਹਨ, ਉੱਥੋਂ ਦੇ ਜਥੇਦਾਰ ਵੀ ਅਕਾਲੀ ਫੂਲਾ ਸਿੰਘ ਵਰਗੇ ਚਾਹੀਦੇ ਨੇ। ਕਮਰ ਕੱਸਾ ਲੱਗਾ ਹੋਵੇ, ਸਿਰ ਤੇ ਗੋਲ ਦਸਤਾਰ, ਦਮਾਲਾ ਸਜਾਇਆ ਹੋਵੇ, ਫਰਲਾ ਨਿਕਲਿਆ ਹੋਵੇ, ਫਰਲਾ ਸਜਾਇਆ ਹੋਵੇ ਤੇ ਨਾਲ ਹੀ ਚੱਕਰ ਲਾਏ ਹੋਣ ਤੇ ਨੀਲੇ ਰੰਗ ਦਾ ਪੁਸ਼ਾਕਾ ਉਹਨਾਂ ਨੇ ਵੀ ਆਪਣੇ ਸਰੀਰ ਤੇ ਪਹਿਨਿਆ ਹੋਵੇ। ਅਸਲ ਇਹ ਪੁਸ਼ਾਕੇ ਨਿਸ਼ਾਨ ਸਾਹਿਬਾਂ ਦੇ ਬਦਲਣ ਤੋਂ ਬਾਅਦ ਨਾਲ ਹੀ ਸਾਨੂੰ ਸ੍ਰੀ ਅਕਾਲ ਤਖਤ ਜਥੇਦਾਰ ਵੀ ਅਕਾਲੀ ਫੂਲਾ ਸਿੰਘ ਦੇ ਬਾਣੇ ਦੇ ਵਿੱਚ ਉਹ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।